ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਹੋਏ ਆ। ਛੋਟਾ ਜਿਹਾ ਬਾਈ ਦਾ ਫਾਰਮ ਆ, ਫਾਰਮ ਦੇ ਵਿੱਚ ਬਾਈ ਕੋਲੇ ਸਾਰੀ ਬਰੀਡ ਚੰਗੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਵਧੀਆ ਬਈ।
ਵਧੀਆ ਚੱਲਦਾ ਫਾਰਮ ਬਾਈ?
ਹਾਂ ਬਈ, ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਜੱਗਾ ਸਿੰਘ, ਪਿੰਡ ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਤਹਿਸੀਲ ਬਾਈ? ਤਪਾ। ਨੇੜੇ ਪਿੰਡ ਬਾਈ?
ਨੇੜੇ ਪਿੰਡ ਵੀ ਰਾਈਆ, ਆਲੀ ਕੇ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
98770 69561।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ ਆਪਣੇ ਫਾਰਮ ਦੀ ਆ?
ਹਾਂਜੀ ਵੀ, ਆਪਣੀ ਘਰ ਦੀ ਆ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਵੀ ਤੀਜੇ ਸੂਏ ਸੂਊ ਹੁਣ।
ਤੀਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇੱਕ ਦੋ ਦਿਨ ਹੀ ਲਊ ਬਾਈ ਹੁਣ।
1 ਤੋਂ 2 ਦਿਨ ਲਊਗੀ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਵੀ ਸਾਡੇ ਕੋਲ 18 ਲੀਟਰ ਦਿੱਤਾ ਪਿਛਲੇ ਸੂਏ।
18 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ, ਢਿੱਲਾਂ ਦੇਖੋ ਲੈ, ਆ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਸੂਣਾਗਾ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਹੱਥੀ ਚੋਲਾ ਮਸ਼ੀਨਾਂ ਚੋਲਾ ਇੱਕ ਬਰਾਬਰ ਆ। ਫੁੱਲ ਬਰੀਡ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਫੁੱਲ ਕੱਦ ਆ, ਚੰਗੀ ਆ, ਸਮੀ ਪਲੀ ਆ, ਬਰੀਡ ਵਾਲੀ ਵੈੜ ਆ। ਕੱਲੀ ਕੱਚੀ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਫਾਰਮ ਦੀ ਵੈੜ, ਬਾਈ ਦਾ ਫਾਰਮ ਆ ਬਾਈ। ਮੱਝਾਂ ਵੀ ਬਾਈ ਕੋਲੇ ਰੱਖੀਆਂ, ਗਾਵਾਂ ਵੀ ਬਾਈ ਕੋਲੇ ਰੱਖੀਆਂ, ਸਾਰੀ ਬਰੀਡ ਬਾਈ ਕੋਲੇ ਚੰਗੀ ਹੈਗੀ। ਲੈ ਲੇਵਾ ਦੇਖੋ, ਲੇਵਾ ਕਮਾਲ ਦਾ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਜਿਹਾ?
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ?
ਹਾਂਜੀ, ਜਮਾ ਜਾਇਜ਼ ਮੁੱਲ ਹੋਊ।
ਠੀਕ ਆ। ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊ। ਤੋਰਾ ਦੇ ਚੈੱਕ ਕਰ ਲਓ ਤੋਂ ਜਮਾ ਪੱਧਰ ਆ ਬਾਈ, ਫੁੱਲ ਬਰੀਡ ਆ, ਲੇਵਾ ਲੂਵਾ ਬਹੁਤ ਆ, ਮਗਰ ਮੂਹਰਲਾ ਲੇਵਾ ਬਾਈ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੋਰਾ ਇੱਕ ਨੰਬਰ ਆ ਬਾਈ। ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਊਗਾ ਪਰ ਫੋਨ ਤੇ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।